ਤਹਿਤ ਉਦਘਾਟਨ ਕੀਤਾ ਜਾਣਾ ਸੀਗਾ, ਤੁਹਾਡੇ ਪਿੰਡ ਬਣੇ ਆ ਕਮਰੇ, ਸਕੂਲ ਵਧੀਆ ਬਣਾਤੇ?
ਦੇਖੋ ਜੀ, ਮੈਂ ਪਿਛਲੀ ਸਰਕਾਰ ਦੇ ਵਿੱਚ ਜੀਓਜੀ ਦਾ ਕੰਮ ਕਰਦਾ ਸੀ। ਇਹ ਪਿੰਡ ਥੇੜੀ, ਫਕਰਸਰ ਤੇ ਧੌਲਾ ਮੇਰੇ ਕੋਲੇ ਹੁੰਦੇ ਸੀਗੇ। ਇਹ ਜਿਹੜੇ ਮਕਾਨ ਬਣੇ ਆ, ਇਹ ਪਿਛਲੀ ਸਰਕਾਰ ਦੀ ਦਿੱਤੀ ਹੋਈ ਗ੍ਰਾਂਟ ਔਰ ਇਹਨਾਂ ਦੀ ਸਰਕਾਰ ਤੋਂ ਆਉਣ ਤੋਂ ਪਹਿਲਾਂ ਬਣੇ ਆ। ਜਿਹੜੇ ਇਹ ਗੱਲ ਟੱਟੀਆਂ ਦੀ ਗੱਲ ਕਰਦੇ ਆ, ਟੱਟੀਆਂ ਦਾ ਉਦਘਾਟਨ ਕਰਦੇ ਫਿਰਦੇ ਆ, ਇਹ ਟੱਟੀਆਂ ਵੀ ਜਿਹੜੀਆਂ ਜਦੋਂ ਇਹਨਾਂ ਦੀ ਸਰਕਾਰ ਆਈ ਸੀ, ਇੱਕ ਮਹੀਨਾ ਹੋਇਆ ਸੀ ਸਰਕਾਰ ਆਈ ਨੂੰ, ਉਸ ਟਾਈਮ ਤੇ ਟੱਟੀਆਂ ਕੰਪਲੀਟ ਹੋ ਗਈਆਂ ਸੀਗੀਆਂ। ਸਾਰੀਆਂ ਟੱਟੀਆਂ ਦੀ ਰਿਪੋਰਟ ਅਸੀਂ ਸਰਕਾਰ ਨੂੰ ਦਿੰਦੇ ਰਹੇ ਹਾਂ। ਔਰ ਇਹ ਉਹ ਪੁਰਾਣੀਆਂ ਟੱਟੀਆਂ ਦੇ ਉੱਤੇ ਕੂਚੀਆਂ ਮਾਰ ਕੇ, ਕਲੀ ਮਾਰ ਕੇ, ਉਹਦੇ ਉੱਤੇ ਭਗਵੰਤ ਮਾਨ ਦੀ ਦੋ ਵਿਆਹ ਕਰਾਉਣ ਵਾਲਾ ਮੁੱਖ ਮੰਤਰੀ ਜਿਹੜਾ, ਉਹਦੀ ਫੋਟੋ ਲਾ ਰਿਹਾ। ਜਿਹੜੀ ਬੀਬੀ ਬਲਜੀਤ ਕੌਰ ਹੈ, ਉਹ ਆ ਕੇ ਇੱਥੇ ਉਦਘਾਟਨ ਕਰਦੀ ਫਿਰਦੀ ਹੈ। ਉਹ ਟੱਟੀਆਂ ਜਿਹੜੀਆਂ ਹੈਗੀਆਂ, ਬਹੁਤ ਪੁਰਾਣੀਆਂ ਹੈਗੀਆਂ, ਪਰ ਤੁਸੀਂ ਅੱਜ ਆ ਕੇ ਤੁਸੀਂ ਟੱਟੀਆਂ ਵੇਖੀਆਂ ਵੀ ਕਿੰਨੀਆਂ ਸਾਫ਼ ਹੈ। ਪਰਸੋਂ ਤੁਸੀਂ ਇਹ ਟੱਟੀਆਂ ਦੀ ਹਾਲਤ ਵੇਖਦੇ, ਇਹਦੇ ਅੰਦਰ ਬੱਚਿਆਂ ਦੀ ਲੈਟਰਿਨ ਪਈ ਹੋਈ ਸੀਗੀ, ਬੱਚਿਆਂ ਦਾ ਪਿਸ਼ਾਬ ਕੀਤੇ ਹੋਏ ਸੀ। ਸਾਡੀਆਂ ਧੀਆਂ ਜਿਹੜੀਆਂ, ਉਹਨਾਂ ਨੂੰ ਇੱਕ ਕਸੂਤੀ ਬਿਮਾਰੀ ਹੈ ਜਿਹੜੀ ਉਹ ਆ, ਉਹਨਾਂ ਦੇ ਜਿਹੜੇ ਉੱਥੇ ਉਹ ਜਿਹੜੇ ਕੱਪੜੇ ਉੱਥੇ ਡਿੱਗੇ ਪਏ ਸੀ ਟੱਟੀਆਂ ਦੇ ਵਿੱਚ। ਔਰ ਇਹਨਾਂ ਨੇ ਕੱਲ੍ਹ ਐਤਵਾਰ ਨੂੰ ਸਾਰੀ ਸਫਾਈ ਕਰਾ ਕੇ ਅੱਜ ਉਹ ਟੱਟੀਆਂ ਦੀ ਸਫਾਈ ਕਰਾਉਣ ਵਾਸਤੇ ਆ। ਇਹਨਾਂ ਦੀ ਆਉਣ ਤੋਂ, ਸਰਕਾਰ ਤੋਂ ਪਹਿਲਾਂ ਬਣੀਆਂ ਹੋਈਆਂ ਇਹ।
ਜਿਹੜੇ ਪਖਾਨੇ ਪਹਿਲਾਂ ਚੱਲਦੇ ਸੀ, ਉਹੀ ਪਖਾਨੇ ਦੁਬਾਰੇ ਕਰ
ਉਹੀ ਪਖਾਨੇ ਆ ਜੀ, ਪਰ ਇੱਥੇ ਵੀ ਫਰਕ ਹੈਗਾ। ਜਿਹੜਾ ਮੰਤਰੀ ਦੇ ਮੂਤਣ ਵਾਸਤੇ ਪਖਾਨਾ ਹੈ, ਉਹ ਹੋਰ ਤਰ੍ਹਾਂ ਦਾ ਹੈ। ਜਿਹੜੇ ਸਾਡੇ ਇੱਥੇ ਬੱਚੇ ਪੜ੍ਹਦੇ ਆ, ਬੱਚੀਆਂ ਪੜ੍ਹਦੀਆਂ, ਉਹਨਾਂ ਦੇ ਪਖਾਨੇ ਜਿਹੜੇ ਲੈਟਰੀਨਾਂ ਬਣੀਆਂ, ਉਹ ਹੋਰ ਤਰ੍ਹਾਂ ਦੀਆਂ, ਉਹਨਾਂ 'ਚ ਗੰਦ ਪਿਆ ਹੋਇਆ ਹੈ। ਇਹਨਾਂ ਵਾਲੇ ਪਖਾਨਿਆਂ ਦੇ ਵਿੱਚ ਤਾਂ ਤੁਸੀਂ ਬਹਿ ਕੇ ਰੋਟੀ ਖਾ ਲਓ, ਤੇ ਜਿਹੜੇ ਬੱਚਿਆਂ ਦੇ ਪਖਾਨੇ ਆ, ਉਹਨਾਂ ਦੇ ਨੇੜੇ ਤੁਸੀਂ ਜਾ ਨਹੀਂ ਸਕਦੇ, ਐਡਾ ਮੁਸ਼ਕ ਮਾਰਦਾ ਸੀਗਾ। ਕੱਲ੍ਹ ਐਤਵਾਰ ਨੂੰ ਸਾਫ਼ ਕਰਾਏ ਨਰੇਗਾ ਤੋਂ ਇਹਨਾਂ ਨੇ।
ਇਹ ਤਾਂ ਕਹਿੰਦੇ ਵੀ ਜਿਹੜੇ ਅਸੀਂ ਵਧੀਆ ਬਣਾਤੇ, ਇਹ ਤੋਂ ਪਹਿਲਾਂ ਸਰਕਾਰਾਂ ਨੇ ਪਖਾਨੇ ਪਖੂਨੇ ਬਣਾਏ ਨਹੀਂ ਸੀ।
ਦੇਖੋ ਜੀ, ਅੱਜ ਕੱਲ੍ਹ ਸਾਰੀ ਚੀਜ਼ ਆਨਲਾਈਨ ਹੈ। ਮੇਰੇ ਕੋਲੇ ਆਨਲਾਈਨ ਹਾਰਡ ਕਾਪੀਆਂ ਪਈਆਂ ਸਕੂਲ ਦੀ ਬਿਲਡਿੰਗ ਬਣਨ ਦੀਆਂ, ਪ੍ਰਾਇਮਰੀ ਸਕੂਲ ਦੀਆਂ, ਹਾਈ ਸਕੂਲ ਦੀਆਂ, ਔਰ ਇੱਥੋਂ ਦੀਆਂ ਲੈਟਰੀਨਾਂ ਜਿਹੜੀਆਂ ਬਣੀਆਂ, ਉਹਦੀਆਂ ਹਾਰਡ ਕਾਪੀਆਂ ਵੀ ਮੇਰੇ ਕੋਲ ਹੈਗੀਆਂ। ਆਨਲਾਈਨ ਦਾ ਸਰਕਾਰ ਨੂੰ ਰਿਪੋਰਟ ਦਿੰਦੇ ਆ, ਉਹ ਵੀ ਮੇਰੇ ਮੋਬਾਈਲ ਦੇ ਵਿੱਚ ਹੈਗੀਆਂ। ਇਹ 22 ਤੋਂ ਪਹਿਲਾਂ ਦੇ ਬਣੇ ਆ ਸਾਰੇ ਸਕੂਲ, ਲੈਟਰੀਨਾਂ, ਗਰਾਊਂਡ, ਜੋ ਵੀ ਇੱਥੇ ਕੁਝ ਬਣਿਆ। ਸਿਰਫ ਕਿ ਲੈ ਕੇ ਉੱਥੇ ਇੱਕ ਗੱਟਾ ਚੂਨੇ ਦਾ, ਉਹ ਨਰੇਗਾ ਵਾਲਾ ਤੋਂ ਚੂਨਾ ਕਰਵਾ ਕੇ ਉਹਦਾ ਅੱਜ ਟੱਟੀਆਂ ਦਾ ਉਦਘਾਟਨ ਕਰਨ ਵਾਸਤੇ ਆਏ ਆ। ਇਹ ਬਹੁਤ ਮਾੜੀ ਸਰਕਾਰ ਹੈ। ਸਿਰਫ ਜੋ ਭਗਵੰਤ ਮਾਨ ਭੰਡ ਸਟੇਜਾਂ ਦੇ ਉੱਤੇ ਫੁੱਦੂ ਬਣਾਉਂਦਾ ਸੀਗਾ, ਲੋਕਾਂ ਨੂੰ ਮਿੱਠੀਆਂ ਮਿਰਚਾਂ ਕਹਿ ਕੇ ਪ੍ਰਚਾਰ ਕਰਦਾ ਸੀਗਾ, ਉਸੇ ਤਰੀਕੇ ਨਾਲ ਮੁੱਖ ਮੰਤਰੀ ਦੀ ਸੀਟ ਦੇ ਉੱਤੇ ਬਹਿ ਕੇ ਲੋਕਾਂ ਨੂੰ ਫੁੱਦੂ ਬਣਾ ਰਿਹਾ ਹੈ, ਮਿੱਠੀਆਂ ਮਿਰਚਾਂ ਵੰਡ ਰਿਹਾ ਹੈ, ਲੋਕਾਂ ਨੂੰ ਜਿਹੜੀਆਂ ਗੱਲਾਂ ਉਧਰ ਦੀਆਂ ਉਧਰ ਮਾਰ ਕੇ, ਉਧਰ ਦੀਆਂ ਉਧਰ ਮਾਰ ਕੇ ਖੁਸ਼ ਕਰਕੇ ਭੇਜ ਦਿੰਦਾ ਹੈ। ਇਹ ਸਭ ਤੋਂ ਮਾੜਾ ਮੁੱਖ ਮੰਤਰੀ, ਸਭ ਤੋਂ ਮਾੜੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ। ਇਦੋਂ ਵਾਲੀਆਂ ਸਰਕਾਰਾਂ ਚੰਗੀਆਂ ਸੀਗੀਆਂ, ਇਹਨਾਂ ਨੇ ਚੰਗਾ ਖਵਾਤਾ ਉਹਨਾਂ ਨੂੰ।